ਉਹ ਸਿੱਖ ਕੌਮ ਨੂੰ ਨੀਚਾ ਦਿਖਾਉਣ ਵਾਲਾ ਅਜਿਹਾ ਸ਼ਖਸ ਆ ਜਿਹੜਾ ਅਕਾਲ ਤਖਤ ਸਾਹਿਬ ਨੂੰ ਵੀ ਕੁਝ ਨਹੀਂ ਮੰਨਦਾ। ਅਕਸਰ ਆਪਣੇ ਸਮਾਗਮਾਂ ਦੇ ਵਿੱਚ ਇਹ ਗੱਲ ਕਰਦਾ ਸੀ ਪਾਸ਼ ਕਿ ਅਕਾਲ ਤਖਤ ਸਾਹਿਬ ਸਿਰਫ ਤੇ ਸਿਰਫ ਇੱਕ ਇੱਟਾਂ ਦੀ ਇਮਾਰਤ ਆ।
ਸੰਤਾਂ ਦੇ ਬਾਰੇ ਵੀ ਜਿਹੜਾ ਉਸਨੇ ਵਿਰੁੱਧ ਲਿਖਿਆ ਸੀਗਾ, ਸੰਤਾਂ ਦੇ ਬਾਰੇ ਵੀ, ਉਸ ਨੂੰ ਲੈ ਕੇ ਵੀ ਜਿਹੜੇ ਉਹ ਸਿੱਖ ਉਹਨੂੰ ਪਸੰਦ ਨਹੀਂ ਕਰਦੇ ਸੀਗੇ,
ਉਹਨਾਂ ਨੂੰ ਖਾਲਿਸਤਾਨੀ, ਉਹਨਾਂ ਨੂੰ ਅੱਤਵਾਦੀ ਜਾਂ ਉਹਨਾਂ ਨੂੰ ਵੱਖਰੇ ਵੱਖਰੇ ਨਾਮ ਦੇ ਕੇ ਪੰਜਾਬ ਨੂੰ ਤੋੜਨ ਜਾਂ ਪੰਜਾਬ ਦੇ ਵਿੱਚ ਉਸ ਤਰੀਕੇ ਦਾ ਮਾਹੌਲ ਸਿਰਜਣ ਲਈ ਜ਼ਿੰਮੇਵਾਰ ਦੱਸੋਗੇ ਤਾਂ ਉਹ ਲੋਕ ਤੁਹਾਨੂੰ ਕਿਵੇਂ ਬਰਦਾਸ਼ਤ ਕਰਨਗੇ?
ਕਿਉਂਕਿ 84 ਦਾ shree brar ਦੀ ਇੱਕ ਪੋਸਟ ਨੇ ਬੜੀ ਚਰਚਾ ਛੇੜੀ ਹੋਈ ਆ ਪਾਸ਼ ਨੂੰ ਲੈ ਕੇ, ਜਿਹੜੀ ਉਹਨਾਂ ਨੇ ਪੋਸਟ ਪਾਈ ਕਿ ਮੈਂ ਆਪਣੇ ਗਾਣੇ 'ਚ ਜ਼ਿਕਰ ਕਰ ਬੈਠਾ, ਮੈਨੂੰ ਅੱਜ ਦੁੱਖ ਹੋ ਰਿਹਾ।
ਉਹਦੀਆਂ ਕਵਿਤਾਵਾਂ ਦੇ ਵਿੱਚ ਇੱਕ ਸਪਸ਼ਟ ਤੌਰ ਤੇ ਨੰਗੇਜਵਾਦ ਜਿਹੜਾ ਸੀਗਾ ਉਹ ਝਲਕਦਾ ਸੀ। ਪੰਜਾਬ ਦਾ ਜਿਹੜਾ ਸਿੱਖ ਸਮਾਜ ਆ ਉਹਦੇ ਵਿੱਚ ਅਸੈਪਟੇਬਲ ਜਿਹੜੇ ਹੈਗੇ ਉਹ ਨਹੀਂ ਰਹੇ।
ਰਮਨ ਜੀ, shree brar ਦੀ ਇੱਕ ਪੋਸਟ ਨੇ ਬੜੀ ਚਰਚਾ ਛੇੜੀ ਹੋਈ ਆ ਪਾਸ਼ ਨੂੰ ਲੈ ਕੇ, ਜਿਹੜੀ ਉਹਨਾਂ ਨੇ ਪੋਸਟ ਪਾਈ ਕਿ ਮੈਂ ਆਪਣੇ ਗਾਣੇ 'ਚ ਜ਼ਿਕਰ ਕਰ ਬੈਠਾ, ਮੈਨੂੰ ਅੱਜ ਦੁੱਖ ਹੋ ਰਿਹਾ ਕਿ ਮੈਂ ਅਜਿਹੇ ਬੰਦੇ ਦਾ ਆਪਣੇ ਗਾਣੇ 'ਚ ਜ਼ਿਕਰ ਕੀਤਾ ਜਿਹਨੇ ਪੰਜਾਬ ਦੇ ਵਿਰੁੱਧ ਲਿਖਿਆ। ਮੈਂ ਇਹਦੀਆਂ ਕੁਝ ਲਿਖਤਾਂ ਪਹਿਲਾਂ ਪੜ੍ਹੀਆਂ ਸੀ, ਉਹ ਮੈਨੂੰ ਵਧੀਆ ਲੱਗੀਆਂ ਤਾਂ ਮੈਂ ਗਾਣੇ 'ਚ ਜ਼ਿਕਰ ਕਰਤਾ, ਪਰ ਅੱਜ ਜਦੋਂ ਮੈਂ ਇਹਦੇ ਬਾਰੇ ਹੋਰ ਜਾਣਿਆ ਤਾਂ ਮੈਨੂੰ ਅਫਸੋਸ ਹੋ ਰਿਹਾ। ਕੀ ਕਾਰਨ ਕੀ ਆ, ਮਸਲਾ ਕੀ ਆ? ਪਾਸ਼ ਨੂੰ ਬਹੁਤ ਸਾਰੇ ਲੋਕ ਜਿਹੜੇ ਸਹੀ ਮੰਨਦੇ ਨੇ, ਬਹੁਤ ਸਾਰੇ ਲੋਕ ਮੈਂ ਕਮੈਂਟਾਂ 'ਚ ਦੇਖ ਰਿਹਾ ਸੀ ਉਹ ਵਿਰੁੱਧ ਵੀ ਬੋਲ ਰਹੇ ਨੇ। ਇਹ ਕਿਉਂ ਵਿਵਾਦ ਕਿਉਂ ਖੜਾ ਹੋ ਰਿਹਾ ਹੈਗਾ?
1970 ਦਾ ਜਿਹੜਾ ਦਹਾਕਾ ਸੀ, 65, 70, 75 ਤੱਕ, ਉਦੋਂ ਪਾਸ਼ ਆਪਦੀ ਚਰਮ ਸੀਮਾ ਤੇ ਸੀ। ਉਦੋਂ ਪਾਸ਼ ਨੇ ਬਹੁਤ ਕੁਝ ਲਿਖਿਆ। ਉਸਨੇ ਆਪਣੀ ਕਵਿਤਾ ਦੇ ਰਾਹੀਂ ਇੱਕ ਤਾਂ ਉਸਨੇ ਸਿੱਧੇ ਤੌਰ ਤੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਰੱਖਿਆ ਔਰ ਉਸਦੀ ਕਲਮ ਇੰਨੀ ਤਿੱਖੀ ਸੀ, ਜਦੋਂ ਉਹ ਲਿਖਦਾ ਸੀ, ਕਿਸੇ ਵੀ ਸਬਜੈਕਟ ਤੇ ਲਿਖਦਾ ਸੀ, ਤਾਂ ਜ਼ਿਆਦਾਤਰ ਉਸਨੇ ਪੂੰਜੀਵਾਦ ਔਰ ਜਿਹੜਾ ਮਿਹਨਤਕਸ਼ ਸੀਗਾ, ਮਜ਼ਦੂਰ ਸੀ, ਉਸ ਦੇ ਬਾਰੇ ਜ਼ਿਆਦਾਤਰ ਲਿਖਿਆ ਔਰ ਆਪਣੀ ਕਵਿਤਾਵਾਂ ਦੇ ਵਿੱਚ ਸਰਕਾਰਾਂ ਦੇ ਹਰ ਰੰਗ ਨੂੰ ਪਰੋਣ ਦੀ ਕੋਸ਼ਿਸ਼ ਕੀਤੀ ਆ।
ਹੂੰ
ਤਾਂ ਜਿਹੜਾ ਵਿਅਕਤੀ ਸਰਕਾਰਾਂ ਦੇ ਨਾਲ ਇਸ ਤਰੀਕੇ ਨਾਲ ਲਿਖਾਰੀ ਹੁੰਦਾ, ਉਹਦੇ ਵਿੱਚ ਜੇਕਰ ਚਾਰ ਚੰਗੇ ਗੁਣ ਹੈਗੇ ਆ, ਦੋ ਚਾਰ ਔਗਣ ਵੀ ਹੁੰਦੇ ਨੇ। ਤਾਂ ਉਹ ਉਹਦੀ ਵਜ੍ਹਾ ਬਣੀ ਕਿ ਅੱਜ ਉਹ ਪੰਜਾਬ ਦਾ ਜਿਹੜਾ ਸਿੱਖ ਸਮਾਜ ਆ ਉਹਦੇ ਵਿੱਚ ਅਸੈਪਟੇਬਲ ਜਿਹੜੇ ਹੈਗੇ ਉਹ ਨਹੀਂ ਰਹੇ ਸੀਗੇ। ਉਸਦੇ ਬਹੁਤ ਸਾਰੇ ਕਾਰਨ ਸੀ।
ਹੂੰ
ਉਹਦੀਆਂ ਕਵਿਤਾਵਾਂ ਦੇ ਵਿੱਚ ਇੱਕ ਸਪਸ਼ਟ ਤੌਰ ਤੇ ਨੰਗੇਜਵਾਦ ਜਿਹੜਾ ਸੀਗਾ ਉਹ ਝਲਕਦਾ ਸੀ, ਜਿਸ ਦਾ ਵਿਰੋਧ ਜਿਹੜੇ ਹੈਗੇ ਨੇ ਉਸ ਸਮੇਂ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਜਿਹੜਾ 88 ਤੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਕਤਲ ਕਰ ਦਿੱਤਾ, ਜਿਹੜਾ ਇੱਕ ਦੌਰ ਚੱਲਿਆ ਸੀ ਜਿਹੜਾ ਹੈਗਾ ਉਹ ਉਸ ਸਮੇਂ ਸਿੰਘਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਜਿਹੜਾ ਉਹ ਖੁੱਲ੍ਹੇਆਮ ਸਿਗਰਟ ਦਾ ਜਿਹੜਾ ਹੈਗਾ ਉਹ ਸਿਗਰਟ ਪੀਣਾ ਸਮਾਗਮਾਂ ਦੇ ਵਿੱਚ ਔਰ ਜਿਸਮ ਦੀ ਜਿਹੜੀ ਹੈਗੀ ਹੈ, ਜਿਸਮ ਦਾ ਜਿਸ ਤਰੀਕੇ ਨਾਲ ਉਹਨੇ ਆਪਣੀ ਕਵਿਤਾਵਾਂ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਨੰਗੇਜ ਔਰ ਉਸ ਤਰੀਕੇ ਦੀ ਜਿਹੜੀ ਉਹਨੇ ਪ੍ਰਵਚਨ ਜਿਹੜਾ ਕੀਤਾ ਆਪਣੀ ਸਿਰਲੇਖਾਂ ਦੇ ਵਿੱਚ, ਉਹਦਾ ਕਿਤੇ ਨਾ ਕਿਤੇ ਸਿੱਖ ਕੌਮ ਦੇ ਵਿੱਚ ਜਾਂ ਉਸ ਸਮੇਂ ਦੇ ਜਿਹੜੇ ਸਿੰਘ ਸੀਗੇ ਜਿਹੜੇ ਉਹ ਉਹਨਾਂ ਵੱਲੋਂ ਇਹ ਵਿਰੋਧ ਕੀਤਾ ਕਿ ਕਈ ਵਾਰ ਰੋਕਿਆ ਟੋਕਿਆ ਵੀ ਗਿਆ, ਪਰ ਪਾਸ਼ ਜਿਹੜਾ ਹੈਗਾ, ਉੜਦੇ ਬਾਜਾਂ ਮਗਰ ਵਾਲਾ ਜਿਹੜਾ ਪਾਸ਼ ਸੀਗਾ, ਉਹ ਚੁੱਪ ਨਹੀਂ ਬੈਠਾ।
ਹੂੰ ਹੂੰ
ਉਸਨੇ ਆਪਣੀ ਲਿਖਤ ਨੂੰ ਜਾਰੀ ਰੱਖਿਆ ਔਰ ਉਸ ਨੂੰ ਇੱਕ ਸਮੇਂ ਇਹ ਵੀ ਕਿਹਾ ਗਿਆ ਸੀ ਕਿ ਉਹ ਸਿੱਖ ਕੌਮ ਨੂੰ ਨੀਚਾ ਦਿਖਾਉਣ ਵਾਲਾ ਅਜਿਹਾ ਸ਼ਖਸ ਆ ਜਿਹੜਾ ਅਕਾਲ ਤਖਤ ਸਾਹਿਬ ਨੂੰ ਵੀ ਕੁਝ ਨਹੀਂ ਮੰਨਦਾ। ਅਕਸਰ ਉਹ ਕਹਿੰਦਾ ਸੀ, ਉਸ ਵੱਲੋਂ ਇੱਕ ਮੈਗਜ਼ੀਨ ਵੀ ਸ਼ੁਰੂ ਕੀਤਾ ਗਿਆ ਸੀ ਔਰ ਅਕਸਰ ਆਪਣੇ ਸਮਾਗਮਾਂ ਦੇ ਵਿੱਚ ਇਹ ਗੱਲ ਕਰਦਾ ਸੀ ਪਾਸ਼ ਕਿ ਅਕਾਲ ਤਖਤ ਸਾਹਿਬ ਸਿਰਫ ਤੇ ਸਿਰਫ ਇੱਕ ਇੱਟਾਂ ਦੀ ਇਮਾਰਤ ਆ, ਜਿਸ ਨੂੰ ਲੈ ਕੇ ਬਹੁਤ ਸਾਰੇ ਸਿੱਖ ਜਿਹੜੇ ਹੈਗੇ ਨੇ ਉਹ ਇਸ ਗੱਲ ਦਾ ਖੁੱਲ੍ਹੇਆਮ ਵਿਰੋਧ ਕਰਦੇ ਸੀ। ਔਰ ਕਰਨਾਲ ਦੇ ਵਿੱਚ ਜਿਹੜੀ ਪੁਲਿਸ ਅਕੈਡਮੀ ਹੈਗੀ, ਉੱਥੇ ਉਹਨਾਂ ਦੀ ਯਾਦਗਾਰ ਵੀ ਬਣੀ ਵੀ ਆ, ਪੁਲਿਸ ਖਰਚੇ ਦੇ ਨਾਲ ਜਿਹੜੀ ਹੈਗੀ ਯਾਦਗਾਰ ਬਣੀ ਸੀ। ਤਾਂ ਇੱਕ ਵਰਤਾਰਾ ਅਜਿਹਾ ਸੀ ਕਿ ਉਸ ਨੂੰ ਇਸ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਜਾਂ ਇਸ ਰੂਪ ਦੇ ਵਿੱਚ ਸਮਝਿਆ ਗਿਆ ਕਿ ਉਹ ਕਿਤੇ ਨਾ ਕਿਤੇ ਏਜੰਸੀਆਂ ਦੇ ਹੱਥਾਂ ਦੇ ਵਿੱਚ ਆ ਕੇ ਸਿੱਖ ਕੌਮ ਦੇ ਪ੍ਰਤੀ ਜਿਹੜਾ ਹੈਗਾ ਉਹ ਆਪਣਾ ਜਿਹੜਾ ਫੈਲਾਅ ਜਿਹੜਾ ਹੈਗਾ ਉਹ ਜ਼ਿਆਦਾ ਕਰਦਾ। ਇਸ ਨੂੰ ਲੈ ਕੇ ਜਿਹੜਾ ਹੈਗਾ ਲਗਾਤਾਰ ਸਿੱਖ ਕੌਮ ਜਿਹੜੀ ਹੈਗੀ ਉਹਦਾ ਵਿਰੋਧ ਕਰਦੀ ਰਹੀ ਹੈ।
ਹੂੰ ਜਿੱਥੇ ਤੱਕ ਮੈਂ ਪੜ੍ਹਿਆ ਗਾ ਪਾਸ਼ ਬਾਰੇ ਜਾਂ ਜਿਹੜੀ ਲੋਕਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ, ਉਹ ਕਹਿੰਦੇ ਜਿਵੇਂ ਤੁਸੀਂ ਅਕਾਲ ਤਖਤ ਸਾਹਿਬ ਦਾ ਜ਼ਿਕਰ ਕੀਤਾ, ਉਹ ਕਹਿੰਦੇ ਉਹ ਸੰਤਾਂ ਦੇ ਬਾਰੇ ਵੀ ਜਿਹੜਾ ਉਸਨੇ ਵਿਰੁੱਧ ਲਿਖਿਆ ਸੀਗਾ, ਸੰਤਾਂ ਦੇ ਬਾਰੇ ਵੀ, ਉਸ ਨੂੰ ਲੈ ਕੇ ਵੀ ਜਿਹੜੇ ਉਹ ਸਿੱਖ ਉਹਨੂੰ ਪਸੰਦ ਨਹੀਂ ਕਰਦੇ ਸੀਗੇ।
ਜੀ।
ਇਹ ਵੀ ਇੱਕ ਕਾਰਨ ਸੀ। ਆਪਣੀ ਕਵਿਤਾਵਾਂ ਦੇ ਵਿੱਚ ਉਹ ਨਾਮ ਕੁਝ ਅਜਿਹੇ ਵਰਤਦਾ ਸੀ ਸੰਤਾਂ ਦੇ ਜਿਹੜੇ ਇਤਰਾਜ਼ਯੋਗ ਸੀਗੇ, ਜਿਹਦੇ ਕਰਕੇ ਸਿੰਘਾਂ ਦੇ ਵੱਲੋਂ ਉਹਨੂੰ ਕਈ ਵਾਰ ਕਿਹਾ ਗਿਆ, ਜਿਵੇਂ ਤੁਸੀਂ ਜ਼ਿਕਰ ਕੀਤਾ ਅਕਾਲ ਤਖਤ ਸਾਹਿਬ ਨੂੰ ਲੈ ਕੇ, ਵੀ ਤੂੰ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਨਾ ਕਰ, ਪਰ ਕਹਿੰਦੇ ਉਹ ਨਹੀਂ ਹਟਦਾ ਸੀ।
ਵਿਚਾਰਕ ਧਾਰਕ ਵਿਰੋਧ ਹੋਣਾ ਅਲੱਗ ਗੱਲ ਹੁੰਦੀ, ਤੁਸੀਂ ਵਿਚਾਰਕ ਧਾਰ ਤੌਰ ਤੇ ਕਿਸੇ ਹੋਰ ਆਈਡੀਓਲੋਜੀ ਨਾਲ ਸੰਬੰਧਿਤ ਹੋ ਸਕਦੇ ਆ, ਤੁਹਾਨੂੰ ਵਿਚਾਰਧਾਰਾ ਹੋਰ ਪਸੰਦ ਹੋ ਸਕਦੀ ਹੈ, ਪਰ ਖੁੱਲ੍ਹੇਆਮ ਜਦੋਂ ਤੁਸੀਂ ਕ੍ਰਿਟੀਸਾਈਜ਼ ਕਰਦੇ ਹੋ, ਬਾਈ ਨੇਮ ਕ੍ਰਿਟੀਸਾਈਜ਼ ਕਰਦੇ ਹੋ ਔਰ ਉਹਨਾਂ ਨੂੰ ਹੋਰ ਨਾਮ ਦੇ ਕੇ ਕ੍ਰਿਟੀਸਾਈਜ਼ ਕਰਦੇ ਹੋ।
ਹੂੰ ਹੂੰ
ਦੇਖੋ, ਜਰਨੈਲ ਸਿੰਘ ਭਿੰਡਰਾਂ ਵਾਲੇ ਸਿੱਖ ਸਮਾਜ ਦੇ ਵਿੱਚ ਉਹ ਸੰਤ ਸੀ, ਬਹੁਤ ਸਾਰੇ ਲੋਕਾਂ ਦੀ ਨਜ਼ਰ ਦੇ ਵਿੱਚ ਉਹ ਖਾਲਿਸਤਾਨੀ ਸੀ, ਬਹੁਤ ਸਾਰੇ ਅਜਿਹੇ ਲੋਕ ਸੀ ਜਿਹੜੇ ਉਹਨਾਂ ਨੂੰ ਅੱਤਵਾਦੀ ਮੰਨਦੇ ਸਨ। ਇਹ ਇੱਕ ਕਲਾਸ ਸੀਗੀ, ਲੋਕਾਂ ਦੇ ਮੰਨਣ ਦੀ ਕਲਾਸ ਸੀਗੀ।
ਹੂੰ
ਪਰ ਇੱਕ ਜਦੋਂ ਤੁਸੀਂ ਸਿੱਖ ਧਰਮ ਦੇ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਖਾਲਿਸਤਾਨੀ, ਉਹਨਾਂ ਨੂੰ ਅੱਤਵਾਦੀ ਜਾਂ ਉਹਨਾਂ ਨੂੰ ਵੱਖਰੇ ਵੱਖਰੇ ਨਾਮ ਦੇ ਕੇ ਪੰਜਾਬ ਨੂੰ ਤੋੜਨ ਜਾਂ ਪੰਜਾਬ ਦੇ ਵਿੱਚ ਉਸ ਤਰੀਕੇ ਦਾ ਮਾਹੌਲ ਸਿਰਜਣ ਲਈ ਜ਼ਿੰਮੇਵਾਰ ਦੱਸੋਗੇ, ਤਾਂ ਉਹ ਲੋਕ ਤੁਹਾਨੂੰ ਕਿਵੇਂ ਬਰਦਾਸ਼ਤ ਕਰਨਗੇ?
ਕਿਉਂਕਿ 84 ਦਾ ਜਿਹੜਾ ਉਹ ਕਤਲੇਆਮ ਹੋਇਆ ਜਾਂ ਦਰਬਾਰ ਸਾਹਿਬ ਤੇ ਅਟੈਕ ਹੋਣਾ, ਉਹਦੇ ਤੇ ਵੀ ਕਹਿੰਦੇ ਪਾਸ਼ ਨੇ ਲਿਖਿਆ ਸੀਗਾ, ਉਹਦੇ ਤੇ ਵੀ ਕੁਝ ਲਿਖਿਆ ਸੀ ਜਿਸ ਨੂੰ ਲੈ ਕੇ ਉਦੋਂ ਵੀ ਕਨਫਲਿਕਟ ਖੜਾ ਹੋਇਆ ਸੀ।
ਔਰ ਸਿਰਫ ਤੇ ਸਿਰਫ ਇੱਟਾਂ ਦੀ ਇਮਾਰਤ ਕਹਿ ਦੇਣਾ ਅਕਾਲ ਤਖਤ ਸਾਹਿਬ ਨੂੰ, ਜਿੱਥੇ ਸਾਡਾ ਬੇਸ਼ੱਕ ਉਹ ਸਿੱਖਾਂ, ਬਿਲਕੁਲ ਸਿੱਖਾਂ ਦੇ ਲਈ ਨਹੀਂ, ਇਹ ਪੂਰੀ ਮਾਨਵਤਾ ਦੇ ਲਈ ਇੱਕ ਰੂਹਾਨੀਅਤ ਦਾ ਕੇਂਦਰ ਹੈਗਾ।
ਹੂੰ ਅੱਛਾ, ਜਦੋਂ ਇਹ ਢਾਇਆ ਗਿਆ ਸੀ ਉਦੋਂ ਉਹਨਾਂ ਨੇ ਇਹ ਸਤਰਾਂ ਲਿਖੀਆਂ ਸੀ। ਹੂੰ
ਉੱਥੇ ਇਕੱਲੇ ਸਿੱਖ ਕੌਮ ਦਾ ਨਹੀਂ, ਸਭ ਦਾ ਸਿਰ ਝੁਕਦਾ ਹੈਗਾ। ਅਸੀਂ ਨਤਮਸਤਕ ਹੁੰਦੇ ਹਾਂ, ਉਹ ਤੋਂ ਬਹੁਤ ਸਾਰੀ ਸੇਧ ਮਿਲਦੀ ਹੈਗੀ।
ਹੂੰ
ਹਾਲਾਂਕਿ ਇਸ ਤੋਂ ਬਾਅਦ ਇਕੱਲਾ ਪਾਸ਼ ਨਹੀਂ, ਬਹੁਤ ਸਾਰੇ ਹੁਣ ਤਾਂ ਸਿੱਖ ਧਰਮ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪ੍ਰਚਾਰਕ ਆ ਗਏ ਜਿਹੜੇ ਸਿੱਧੇ ਤੌਰ 'ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜਾਂ ਅਕਾਲ ਤਖਤ ਸਾਹਿਬ ਦੀ ਸੁਪਰੀਮ ਹੋਣ ਨੂੰ ਮੰਨਦੇ ਹੀ ਨਹੀਂ, ਉਹਦੀ ਹੋਂਦ 'ਤੇ ਸਵਾਲ ਚੁੱਕਦੇ ਨੇ।
ਹੂੰ
ਉਸ ਸਮੇਂ ਤਾਂ ਇਕੱਲਾ ਪਾਸ਼ ਸੀ ਨਾ, ਪਾਸ਼ ਆਪਦੀ, ਕਿਉਂਕਿ ਪਾਸ਼ ਅਲਟਰਾ ਲੈਫਟ ਸੀਗਾ, ਤਾਂ ਜਿਹੜੀਆਂ ਇਹ ਗੱਲਾਂ ਕਰਦਾ ਰਿਹਾ ਪਾਸ਼, ਉਹਦਾ ਸਿੱਖ ਵਿਰੋਧ ਕਰਦੇ ਸੀ। ਔਰ ਜਿਹੜੀ ਉਹਦੀ ਝਲਕ ਸੀਗੀ ਜਿਹੜੀ ਕਵਿਤਾਵਾਂ ਦੇ ਵਿੱਚ, ਉਹ ਬੜੀ ਅਜਿਹੀ ਲੱਗਦੀ ਸੀ ਕਿ ਸਿੱਖ ਸਮੁਦਾਇ ਜਾਂ ਵਿਰੋਧ ਕਰਨ ਵਾਲਿਆਂ ਨੂੰ ਕਿ ਅਜਿਹੀ ਝਲਕ ਜਿਹੜੀ ਹੈਗੀ ਆ ਉਹ ਸਮਾਜ ਦੇ ਵਿੱਚ ਜਿਹੜੀ ਹੈਗੀ ਆ ਉਸ ਨੂੰ ਮਨਜ਼ੂਰ ਨਹੀਂ ਕੀਤਾ। ਮੈਂ ਥੋੜ੍ਹਾ ਜਿਹਾ ਉਹਦਾ ਨਮੂਨਾ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਉਹਨੇ ਆਪਣੀ ਇੱਕ ਕਵਿਤਾ ਵਿੱਚ ਲਿਖਿਆ ਸੀ, ਹੁਣ ਮੈਂ ਵਿਦਾ ਹੁੰਦਾ ਮੇਰੇ ਦੋਸਤ, ਮੈਂ ਹੁਣ ਵਿਦਾ ਹੁੰਦਾ। ਉਸ ਕਵਿਤਾ ਦਾ ਮੈਂ ਜ਼ਿਕਰ ਕਰਨਾ ਜਿੱਥੋਂ ਇਤਰਾਜ਼ ਸੀਗਾ ਜਿਸ ਗੱਲ ਦਾ।
ਹੂੰ
ਉਸ ਕਵਿਤਾ ਵਿੱਚ ਮੇਰੇ ਹੱਥਾਂ ਉੱਤੇ ਰੱਟੜਾਂ ਨੇ ਮੁਸਕਰਾਉਣਾ ਸੀ, ਮੇਰੇ ਪੱਟਾਂ ਦੀਆਂ ਮਛਲੀਆਂ ਨੇ ਤੈਰਨਾ ਸੀ, ਮੇਰੇ ਹਿੱਕ ਦੇ ਵਾਲਾਂ ਦੇ ਨਰਮ ਛਾਲ ਵਿੱਚ ਨਿੱਘ ਦੀਆਂ ਲਪਟਾਂ ਉੱਠਣੀਆਂ ਸਨ ਉਸ ਕਵਿਤਾ ਵਿੱਚ ਤੇਰੇ ਲਈ ਮੇਰੇ ਲਈ। ਤਾਂ ਜਦੋਂ ਇਹੋ ਜਿਹੇ ਸ਼ਬਦ ਜਿਹੜੇ ਹੈਗੇ ਨੇ ਉਹ ਆਉਂਦੇ ਸੀ, ਕਵਿਤਾਵਾਂ ਦੇ ਵਿੱਚ ਆਉਂਦੇ ਸੀ, ਤਾਂ ਇਸ ਦਾ ਵਿਰੋਧ ਹੁੰਦਾ ਸੀ।
ਹੂੰ
ਔਰ ਉਸਨੇ ਖੁੱਲ੍ਹੇਆਮ ਜਿਸਮ ਦੀ ਜਿਹੜੀ ਨੁਮਾਇਸ਼ ਕੀਤੀ, ਦੋ ਰੂਹਾਂ ਦੀ ਨੁਮਾਇਸ਼ ਕੀਤੀ ਜਿਹੜੇ ਹੈਗੇ ਆ।
ਜਿਵੇਂ ਪੰਜਾਬੀ ਸਿੰਗਰ ਚਮਕੀਲੇ ਦਾ ਗੀਤਾਂ ਨੂੰ ਲੈ ਕੇ ਕਿ ਆਪਣੇ ਗੀਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਿਖਦਾ ਸੀਗਾ, ਉਹਨਾਂ ਦਾ ਵਿਰੋਧ ਹੋਇਆ, ਉਵੇਂ ਪਾਸ਼ ਦਾ ਵਿਰੋਧ ਹੋਇਆ ਕਿ ਉਹ ਆਪਦੀਆਂ ਕਵਿਤਾਵਾਂ 'ਚ ਲਿਖਦੇ ਸੀ।
ਬਿਲਕੁਲ ਉਸਨੇ ਇਸ ਤੋਂ ਬੇਦਾਵਾ ਵੀ ਲਿਖਿਆ ਉਸਨੇ ਅੱਗੇ ਜਾ ਕੇ, ਉਹਦੇ ਵਿੱਚ ਉਹ ਲਿਖਦਾ, ਤੇਰੇ ਪੁਰਬਾਂ ਦੇ ਨਸ਼ੇ ਵਿੱਚ ਉਹ ਤੈਨੂੰ ਬੇਦਾਵਾ ਲਿਖ ਗਏ ਨੇ ਮਾਛੀਵਾੜਾ, ਉਹਨਾਂ ਦੇ ਮੂੰਹਾਂ ਤੇ ਉੱਘ ਆਇਆ ਹੈ ਤੇ ਆਏ ਦਿਨ ਜੂਆਂ ਉੱਥੇ ਜ਼ਫਰਨਾਮੇ ਲਿਖਦੀਆਂ ਨੇ।
ਹੂੰ
ਉਹ 9 ਮਹੀਨਿਆਂ ਵਿੱਚ 270 ਸਾਹਿਬਜ਼ਾਦਿਆਂ ਦਾ ਅਵਤਾਰ ਕਰਦੇ ਨੇ ਤੇ ਨਾ ਕੋਈ ਚਮਕੌਰ ਲੱਭ ਕੇ ਉਹਨਾਂ ਨੂੰ ਸ਼ਹੀਦ ਦਾ ਰੁਤਬਾ ਦਿਵਾ ਦਿੰਦੇ ਨੇ। ਅੰਗਰੇਜ਼ਾਂ ਦੀ ਸ਼ੈਤਾਨ ਰੂਹ ਨੇ ਲਾਲ ਕਿਲ੍ਹੇ ਦੇ ਸਿਖਰ ਅਸ਼ੋਕ ਚੱਕਰ ਵਿੱਚ ਪ੍ਰਵੇਸ਼ ਕਰ ਲਿੱਤਾ ਹੈ ਅਤੇ ਉਹਨਾਂ ਨੇ ਸਾਂਝੇ ਫਰੰਟ ਦੇ ਹਜ਼ੂਰ ਦਿੱਲੀ ਦੀ ਵਫਾਦਾਰੀ ਦੀ ਸਹੁੰ ਖਾਧੀ ਹੈ। ਉਹਨੇ ਸ਼ਿਵਾ ਬਾਰੇ ਵੀ ਲਿਖਿਆ ਅੱਗੇ, ਜੇ ਉਹ ਦੱਖਣ ਨੂੰ ਜਾਣ ਵੀ ਤਾਂ ਸ਼ਿਵਾ ਜੀ ਨਹੀਂ, ਸ਼ਿਵਾਜੀ ਗਣੇਸ਼ਨ ਸੰਗਠਿਤ ਕਰਨਗੇ, ਕਟਾਰ ਉਹਨਾਂ ਦੀ ਵੱਖੀ ਵਿੱਚ ਹੈ। ਤਾਂ ਇਸ ਤਰੀਕੇ ਦਾ ਜਿਹੜਾ ਹੈਗਾ ਸਿੰਘਾਂ ਬਾਰੇ ਜੋ ਅੱਗੇ ਲਿਖਦਾ ਹੈਗਾ, ਇਸ਼ਤਿਹਾਰਬਾਜ਼ੀ ਮੁਲਜ਼ਮ ਕਰਾਰ ਦਿੰਦਾ ਹੈ। ਉਹ ਗੁਰੂ ਸਿੰਘ ਕੌਣ ਹਨ ਜਿਨ੍ਹਾਂ ਬੇਦਾਵਾ ਨਹੀਂ ਲਿਖਿਆ ਤੇ ਅੱਜ ਵੀ ਹਰ ਜੇਲ੍ਹ, ਹਰ ਇੰਟਰੋਗੇਸ਼ਨ ਸੈਂਟਰ ਨੂੰ ਸਰਹੰਦ ਦੀ ਕੰਧ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਰਕੇ ਮੰਨਦੇ ਨੇ। ਲਿਖਿਆ ਉਹਨਾਂ ਨੇ ਬਹੁਤ ਕੁਝ ਲਿਖਿਆ ਜਿਹਾ, ਉਹਨਾਂ ਦੀ ਕਵਿਤਾ ਪੜ੍ਹੋ ਉੜਦੇ ਬਾਜਾਂ ਮਗਰ, ਤੇ ਜਾਂ ਉਹਨਾਂ ਨੇ ਮਿਹਨਤਕਸ਼ ਲੋਕਾਂ ਦੇ ਲਈ ਬੜਾ ਕੁਝ ਲਿਖਿਆ, ਜਿੱਥੇ ਕਨਫਲਿਕਟ ਰਿਹਾ, ਕਨਫਲਿਕਟ ਇਹ ਰਿਹਾ ਕਿ ਉਹਨੂੰ ਖੁੱਲ੍ਹਮ ਖੁੱਲ੍ਹਾ ਆਪਣੀ ਕਵਿਤਾਵਾਂ ਦੇ ਵਿੱਚ ਇਸ ਤਰੀਕੇ ਦਾ ਨੰਗੇਜ ਨੂੰ ਪਰੋਸ ਦੇਣਾ, ਇਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਕਹਿ ਦੇਣਾ ਕਿ ਇੱਟਾਂ ਦੀ ਇਮਾਰਤ ਹੈਗੀ ਆ, ਔਰ ਇਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਲਿਖਣਾ, ਤਾਂ ਉਹਦੀ ਵਿਚਾਰਧਾਰਾ ਇੱਕ ਵੱਖਰੀ ਵਿਚਾਰਧਾਰਾ ਦੇ ਵਿੱਚ ਸੀਗੀ, ਜਿਸ ਨੇ ਉਸ ਸਮੇਂ ਆਪਣੀ ਇੱਕ ਇੱਕ ਸ਼ਬਦ ਦੇ ਨਾਲ ਸਰਕਾਰਾਂ ਨੂੰ ਹਲੂਣਾ ਦਿੱਤਾ, ਸਰਕਾਰਾਂ ਨੂੰ ਜਿਹੜਾ ਹੈਗਾ ਸਰਕਾਰਾਂ ਦੇ ਸਾਹਮਣੇ ਸਵਾਲ ਖੜ੍ਹੇ ਕੀਤੇ।
ਹੂੰ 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 ਜੀ।
ਤਾਂ ਇਹਦਾ ਜਿਹੜਾ ਹੈਗਾ ਜਦੋਂ shree brar ਨੇ ਆਪਣਾ ਗੀਤ ਲਿਖਿਆ, ਗੀਤ ਗਾਇਆ, ਤਾਂ ਜਦੋਂ ਉਸਨੇ ਸਮਝਿਆ ਕਿ ਸਿੱਖ ਕੌਮ ਦੇ ਵਿੱਚ ਉਸ ਨੂੰ ਜਿਹੜੀ ਹੈਗੀ ਹੈ ਮਾਨਤਾ ਨਹੀਂ ਹੈਗੀ।
ਹੂੰ
ਸਿੱਖ ਕੌਮ ਉਹਦਾ ਹਮੇਸ਼ਾ ਵਿਰੋਧ ਕਰਦੀ, ਉਸਦੀਆਂ ਲਿਖਤਾਂ ਦਾ ਵਿਰੋਧ ਕਰੀ।
ਜੀ।
ਤਾਂ ਇਸੇ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਮਾਫੀ ਜਿਹੜੀ ਹੈਗੀ ਆ ਉਹ ਸ਼ਬਦ ਜਿਹੜਾ ਲਿਖਣ ਤੇ ਜਿਹੜੀ ਹੈਗੀ ਆ ਸੰਗਤ ਦੇ ਸਾਹਮਣੇ ਮਾਫੀ ਮੰਗੀ ਆ। ਤਾਂ ਇਹ ਜਦੋਂ ਤੁਸੀਂ ਪਾਸ਼ ਨੂੰ ਪੜ੍ਹੋਗੇ, ਜਦੋਂ ਪਾਸ਼ ਨੂੰ ਤੁਸੀਂ ਸਮਝੋਗੇ।
ਹੂੰ। ਮੈਂ ਇੱਥੋਂ ਤੱਕ ਵੀ ਸੁਣਿਆ, ਕਹਿੰਦੇ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਸੀਗਾ ਉਦੋਂ ਕਹਿੰਦੇ ਸਾਰਾ ਦੇਸ਼ ਅਖੇ ਸੋਗ 'ਚ ਡੁੱਬਿਆ ਹੋਇਆ, ਤੇ ਪਾਸ਼ ਨੇ ਉਹਦੇ ਤੇ ਵੀ ਲਿਖਿਆ ਸੀ ਕਿ ਜੇਕਰ ਸਾਰਾ ਦੇਸ਼ ਸੋਗ ਦੇ ਵਿੱਚ ਡੁੱਬਿਆ ਹੋਇਆ ਤਾਂ ਉਹਦੇ ਵਿੱਚੋਂ ਮੇਰਾ ਨਾਮ ਕੱਟ ਦਿਓ।
ਜੀ ਬਿਲਕੁਲ, ਉਸ ਨੇ ਐਮਰਜੈਂਸੀ ਤੋਂ ਬਾਅਦ ਜਿਹੜਾ ਹੈਗਾ ਇਹ ਕਵਿਤਾ ਜਿਹੜੀ ਹੈਗੀ ਐਮਰਜੈਂਸੀ ਤੋਂ ਬਾਅਦ ਦੀ ਹੈਗੀ ਆ।
ਹੂੰ।
ਤਾਂ ਉਸਨੇ ਸਿੱਧੇ ਤੌਰ ਤੇ ਜਿਹੜੀ ਗੱਲ ਹੈਗੀ ਉਸ ਸਮੇਂ ਐਮਰਜੈਂਸੀ ਦੀ ਗੱਲ ਆਈ ਸੀ, ਤਾਂ ਉਸਨੇ ਕਿਹਾ ਸੀ ਅਸੀਂ ਇਸ ਅਜਿਹੀ ਜਿਹੜੀ ਸੋਗ ਜਿਹੜਾ ਹੈਗਾ ਇਸ ਅਜਿਹੇ ਸੋਗ ਨੂੰ ਨਹੀਂ ਮੰਨਦੇ।
ਜੀ। ਹੂੰ। ਹੂੰ।
ਬਹੁਤ ਸਾਰੀਆਂ ਗੱਲਾਂ ਦੇ ਵਿੱਚ ਉਹਦਾ ਭੂਮਿਕਾ ਹੋਰ ਰਹੀ ਸੀਗੀ। ਤਾਂ ਪਾਸ਼ ਨੂੰ ਸਮਝਣ ਦੇ ਲਈ ਜੇ ਆਪਾਂ ਕਿ 5-4 ਮਿੰਟ ਦੇ ਵਿੱਚ ਪਾਸ਼ ਨੂੰ ਸਮਝ ਲਾਂਗੇ, 5-4 ਮਿੰਟ ਦੇ ਵਿੱਚ ਅਸੀਂ ਉਸ ਕੰਫਲਿਕਟ ਨੂੰ ਪੂਰੇ ਨੂੰ ਸਿੱਖ ਕੌਮ ਦੇ ਨਾਲ ਸਮਝ ਲਾਂਗੇ, 5-4 ਮਿੰਟ ਦੇ ਵਿੱਚ ਉਹਦੀਆਂ ਕਵਿਤਾਵਾਂ ਦੇ ਵਿੱਚ ਜਿਹੜਾ ਜਿਸਮ ਦਾ ਖੁੱਲ੍ਹਮ ਖੁੱਲ੍ਹਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਦੋ ਰੂਹਾਂ ਦਾ, ਉਸ ਨੂੰ ਸਮਝ ਲਵਾਂਗੇ, ਤਾਂ ਮੇਰੇ ਹਿਸਾਬ 'ਚ ਇਹ ਬਹੁਤ ਵੱਡੀ ਬੇਵਕੂਫੀ ਹੋਊਗੀ। ਉਸ ਨੂੰ ਸਮਝਣ ਵਾਸਤੇ ਅਨੁਰਾਗ ਕਸ਼ਯਪ ਵੱਲੋਂ ਜਿਹੜੀ ਹੈ ਕੋਸ਼ਿਸ਼ ਇੱਕ ਫਿਲਮ ਬਣਾਉਣ ਦੀ ਵੀ ਕੀਤੀ ਗਈ ਸੀ, ਪਰ ਕੀ ਕੁਝ ਪਰੋਇਆ ਗਿਆ ਸੀ ਉਸ ਦੇ ਵਿੱਚ ਉਹ ਵੀ ਵੇਖਣਾ ਬਹੁਤ ਅਹਿਮ ਰਹਿ ਜਾਂਦਾ।
ਜੀ।
ਪਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਪਾਸ਼ ਪੰਥ, ਖਾਸ ਤੌਰ 'ਤੇ ਸਿੱਖ ਭਾਈਚਾਰੇ ਦਾ ਕਨਫਲਿਕਟ ਔਰ ਜਿਹੜਾ ਜਿਸਮ ਦਾ ਜਿਹੜਾ ਹੈਗਾ ਲਗਾਤਾਰ ਉਹ ਕਵਿਤਾਵਾਂ ਦੇ ਵਿੱਚ ਝਲਕਦਾ ਸੀ, ਉਸ ਨੂੰ ਸਮਝਣ ਦੇ ਲਈ ਬੜੇ ਹੀ ਸਮਾਂ ਚਾਹੀਦਾ ਔਰ ਪਾਸ਼ ਨੂੰ ਸਮਝਣਾ ਐਡਾ ਸੌਖਾ ਨਹੀਂ ਸੀ।
ਹੂੰ।
ਤਾਂ ਇੱਕ ਰਾਹੀ ਸਾਹਿਬ ਨੇ ਲਿਖਿਆ ਵੀ ਹੈ, ਕਿਤਾਬ ਲਿਖੀ ਆ ਜਿੱਥੇ ਪਾਸ਼ ਰਹਿੰਦਾ ਸੀ। ਤਾਂ ਇਹੋ ਜਿਹੀਆਂ ਚੀਜ਼ਾਂ ਤੋਂ ਪੜ੍ਹਨ ਤੋਂ ਬਾਅਦ ਹੀ ਜਿਹੜਾ ਹੈਗਾ ਇੱਕ ਵੱਡਾ ਕਨਫਲਿਕਟ ਜਿਹੜਾ ਅਸੀਂ ਉਸ ਨੂੰ ਸਮਝ ਸਕਦੇ ਹਾਂ।
ਜੀ।